ਮਾਰਨਿੰਗ ਸਟੂਡੈਂਟਸ, ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਪਾਠ ਤੇਰ੍ਹਵਾਂ, ਧਰਤੀ। ਇਹ ਕਵਿਤਾ ਕੁਲਦੀਪ ਸਿੰਘ ਦੀ ਰਚਨਾ ਹੈ। ਇਹਦੇ ਵਿੱਚ ਧਰਤੀ ਆਪਣੀ ਹੋਂਦ ਬਾਰੇ ਦੱਸਦੀ ਹੈ ਕਿ ਉਸ ਦੀ ਰਚਨਾ ਕਿਵੇਂ ਹੋਈ। ਠੀਕ ਹੈ ਜੀ, ਸਟਾਰਟ ਕਰਦੇ ਹਾਂ ਕਵਿਤਾ। ਮੈਂ ਸੂਰਜ ਦੀ ਬੇਟੀ ਰਾਣੀ, ਥਲ ਤੋਂ ਤਿੰਨ ਗੁਣਾ ਹੈ ਪਾਣੀ। ਧਰਤੀ ਕੀ ਕਹਿੰਦੀ ਹੈ ਜੀ ਕਿ ਉਹ ਇੱਕ ਸੂਰਜ ਦੀ ਬੇਟੀ ਹੈ, ਉਹਦੀ ਉਤਪਤੀ ਹੈ ਜਿਹੜੀ ਸੂਰਜ ਤੋਂ ਹੋਈ ਹੈ। ਉਸ ਦੀ ਜ਼ਮੀਨ ਵਿੱਚ ਧਰਤੀ ਨਾਲੋਂ, ਜ਼ਮੀਨ ਨਾਲੋਂ ਤਿੰਨ ਗੁਣਾ ਪਾਣੀ ਹੈ। ਆਖਣ ਲੋਕੀ ਧਰਤੀ ਮਾਂ, ਮੈਂ ਤਾਂ ਰਹਿਣ ਬਸੇਰਾ ਹਾਂ। ਲੋਕ ਮੈਨੂੰ ਧਰਤੀ ਮਾਂ ਕਹਿੰਦੇ ਹਨ, ਪਰੰਤੂ ਮੈਂ ਲੋਕਾਂ ਦੇ ਥੋੜ੍ਹਾ ਚਿਰ ਰਹਿਣ ਲਈ ਇੱਕ ਰਹਿਣ ਦੀ ਜਗ੍ਹਾ ਹਾਂ। ਕੋਈ ਵੀ ਇਨਸਾਨ ਮੇਰੇ ਉੱਤੇ ਪੱਕੇ ਤੌਰ 'ਤੇ ਨਹੀਂ ਰਹਿ ਸਕਦਾ। ਹੋਂਦ ਮੇਰੀ ਹੈ ਬੜੀ ਪੁਰਾਣੀ, ਇਹ ਵੀ ਹੈ ਇੱਕ ਅਜਬ ਕਹਾਣੀ। ਧਰਤੀ ਕੀ ਕਹਿੰਦੀ ਹੈ ਜੀ ਵੀ ਉਹਦੀ ਜਿਹੜੀ ਹੋਂਦ ਹੈ ਉਹ ਬਹੁਤ ਜ਼ਿਆਦਾ ਪੁਰਾਣੀ ਹੈ, ਮਤਲਬ ਬਹੁਤ ਟਾਈਮ ਪਹਿਲਾਂ ਦੀ ਬਣੀ ਹੋਈ ਆ ਉਹ। ਉਹਦੀ ਜਿਹੜੀ ਹੋਂਦ ਆਉਣ ਦੀ, ਜੋ ਅੱਜ ਮਜੋਕੇ ਅਜੋਕੇ ਸਮੇਂ ਵਿੱਚ ਆਪਾਂ ਨੂੰ ਧਰਤੀ ਦਿਖਦੀ ਹੈ, ਇਹ ਬਣਨ ਦੇ ਵਿੱਚ ਇੱਕ ਬਹੁਤ ਲੰਬੀ ਕਹਾਣੀ ਹੈ। ਦਿਸਦੀ ਹਾਂ ਮਿੱਟੀ ਦੀ ਢੇ ਢੇਰੀ, ਸ਼ਕਲ ਹੋਰ ਸੀ ਪਹਿਲਾਂ ਮੇਰੀ। ਧਰਤੀ ਕੀ ਕਹਿੰਦੀ ਹੈ ਜੀ ਵੀ ਹੁਣ ਜੋ ਮੈਂ ਇੱਕ ਮਿੱਟੀ ਦੀ ਢੇਰੀ ਦਿਖਦੀ ਹਾਂ, ਪਹਿਲਾਂ ਮੇਰੀ ਸ਼ਕਲ ਕੁਛ ਹੋਰ ਸੀਗੀ, ਮੈਂ ਪਹਿਲਾਂ ਕਿਸੇ ਹੋਰ ਰੂਪ ਦੇ ਵਿੱਚ ਦਿਖਾਈ ਦਿੰਦੀ ਸੀ। ਭਖਦੀਆਂ ਗੈਸਾਂ ਦਾ ਸੀ ਗੋਲਾ, ਤਪਦਾ ਜਿਉਂ ਭੱਠੀ ਵਿੱਚ ਕੋ ਕੋਲਾ। ਧਰਤੀ ਕੀ ਕਹਿੰਦੀ ਹੈ ਜੀ ਵੀ ਉਹ ਪਹਿਲਾਂ ਇੱਕ ਭਖਦੀਆਂ ਹੋਈਆਂ ਗੈਸਾਂ ਦਾ ਗੋਲਾ ਸੀ, ਵੀ ਜਿੱਥੇ ਬਹੁਤ ਜ਼ਿਆਦਾ ਗਰਮ ਹਵਾਵਾਂ ਚੱਲਦੀਆਂ ਸੀ, ਗੈਸਾਂ ਸੀ। ਤਪਦਾ ਜਿਉਂ ਭੱਠੀ ਵਿੱਚ ਕੋਲਾ, ਜਿਵੇਂ ਭੱਠੀ ਵਿੱਚ ਕੋਈ ਗੋਲਾ ਭਖ ਕੋਲਾ ਭਖ ਰਿਹਾ ਹੁੰਦਾ, ਇਸ ਤਰ੍ਹਾਂ ਜਿਹੜੀ ਮੇਰੀ ਹੋਂਦ ਹੈ ਉਹ ਭਖ ਰਹੀ ਸੀ, ਮੇਰੇ ਉੱਪਰ ਇਹੋ ਜਿਹਾ ਵਾਤਾਵਰਨ ਸੀ। ਬੀਤੇ ਵਰ੍ਹੇ ਕਈ ਲੱਖਾਂ ਹਜ਼ਾਰ, ਠੰਡੀ ਹੋ ਗਈ ਆਖਰਕਾਰ। ਧਰਤੀ ਕਹਿੰਦੀ ਹੈ ਜੀ ਕਈ ਲੱਖਾਂ ਹਜ਼ਾਰਾਂ ਸਾਲ ਬੀਤਣ ਜਾਣ ਤੋਂ ਬਾਅਦ ਉਹ ਹੌਲੀ ਹੌਲੀ ਆਖਿਰਕਾਰ ਠੰਡੀ ਹੋ ਗਈ, ਜਿਵੇਂ ਕਿ ਅੱਜ ਆਪਾਂ ਦੇਖਦੇ ਹਾਂ। ਮੈਂ ਸੂਰਜ ਤੋਂ ਹੋਈ ਪੈਦਾ, ਦੁਆਲੇ ਘੁੰਮਣਾ ਪੱਕਾ ਕਾਇਦਾ। ਗਰਮੀ, ਮੀਂਹ, ਬਸੰਤ, ਸਿਆਲ, ਆ ਕੇ ਪੁੱਛਣ ਮੇਰਾ ਹਾਲ। ਧਰਤੀ ਕੀ ਕਹਿੰਦੀ ਹੈ ਜੀ ਵੀ ਮੈਂ ਸੂਰਜ ਤੋਂ ਪੈਦਾ ਹੋਈ ਹਾਂ ਅਤੇ ਸੂਰਜ ਦੇ ਆਲੇ ਦੁਆਲੇ ਘੁੰਮਣਾ ਮੇਰਾ ਇੱਕ ਪੱਕਾ ਕਾਇਦਾ, ਇੱਕ ਪੱਕਾ ਰੂਟੀਨ ਹੈ। ਮੈਂ ਸੂਰਜ ਦੇ ਦੁਆਲੇ ਘੁੰਮਦੀ ਹੀ ਘੁੰਮਦੀ ਹਾਂ। ਵੀ ਜਿਹੜੀਆਂ ਚਾਰੇ ਰੁੱਤਾਂ ਨੇ, ਗਰਮੀ, ਮੀਂਹ, ਬਸੰਤ, ਸਿਆਲ, ਗਰਮੀ, ਸਰਦੀ, ਬਸੰਤ, ਵਰਖਾ ਰੁੱਤ, ਇਹ ਸਾਰੀਆਂ ਰੁੱਤਾਂ ਵਾਰੀ ਵਾਰੀ ਮੇਰੇ ਉੱਤੇ ਆਉਂਦੀਆਂ ਨੇ ਅਤੇ ਵਾਰੀ ਵਾਰੀ ਆ ਕੇ ਮੇਰਾ ਹਾਲ ਪੁੱਛਦੀਆਂ ਨੇ। ਲਾਟੂ ਵਾਂਗੂ ਧੁਰੀ ਦੁਆਲੇ ਰਹਾਂ ਘੁੰਮਦੀ ਆਪਣੇ ਚਾਲੇ। ਵੀ ਅਪ ਲਾਟੂ ਵਾਂਗੂ ਮੈਂ ਆਪਦੀ ਧੁਰੀ ਦੇ ਦੁਆਲੇ ਵੀ ਘੁੰਮਦੀ ਹਾਂ, ਠੀਕ ਹੈ ਜੀ, ਜਿਵੇਂ ਆਪਣੀ ਚਾਲ ਦੇ ਵਿੱਚ, ਜਿਵੇਂ ਇੱਕ ਲਾਟੂ ਆਪਦੀ ਚਾਲ ਦੇ ਵਿੱਚ ਘੁੰਮਦਾ ਹੁੰਦਾ ਹੈ। ਘੁੰਮਣ ਕਾਰਨ ਦਿਨ ਅਤੇ ਰਾਤ, ਵਾਰੋ ਵਾਰੀ ਮਾਰਨ ਝਾਤ। ਵੀ ਮੇਰੇ ਘੁੰਮਣ ਕਰਕੇ ਹੀ ਜਿਹੜੇ ਧਰਤੀ 'ਤੇ ਦਿਨ ਅਤੇ ਰਾਤ ਬਣਦੇ ਨੇ।
ਜਿਹੜਾ ਪਾਸਾ ਮੇਰਾ ਸੂਰਜ ਵੱਲ ਹੁੰਦਾ, ਉਸ ਸਾਈਡ ਦਿਨ ਆ ਜਾਂਦਾ ਅਤੇ ਦੂਸਰੀ ਸਾਈਡ ਰਾਤ ਪੈ ਜਾਂਦੀ ਹੈ। ਮੈਂ ਹਾਂ ਅੰਡੇ ਵਾਂਗਰ ਗੋਲ। ਉਹ ਕਵੀ ਧਰਤੀ ਕੀ ਕਹਿੰਦੀ ਹੈ ਜੀ ਕਿ ਉਹ ਅੰਡੇ ਵਾਂਗੂ ਗੋਲ ਹੈ। ਪਾਇਆ ਮੈਂ ਵਾਯੂ ਦਾ ਖੋਲ, ਵੀ ਉਹਦੇ ਵਿੱਚ ਇੱਕ ਗਿਲਾਫ ਵਾਂਗੂ ਲਿਫਾਫਾ ਚੜ੍ਹਿਆ ਹੋਇਆ, ਜੋ ਹਵਾਵਾਂ ਦਾ ਗੈਸ ਭਰਿਆ ਹੋਇਆ, ਹਵਾ ਨਾਲ ਭਰਿਆ ਹੋਇਆ। ਗੈਸਾਂ ਕਈ ਵਾਯੂ ਦੇ ਵਿੱਚ, ਇਸ ਹਵਾ ਦੇ ਵਿੱਚ, ਵਾਯੂ ਦੇ ਵਿੱਚ ਬਹੁਤ ਸਾਰੀਆਂ ਗੈਸਾਂ ਨੇ। ਰੱਖਾਂ ਮੈਂ ਆਪਣੇ ਵੱਲ ਖਿੱਚ, ਜਿਨ੍ਹਾਂ ਗੈਸਾਂ ਨੂੰ ਮੈਂ ਆਪਣੇ ਵੱਲ ਹਮੇਸ਼ਾ ਖਿੱਚ ਕੇ ਰੱਖਦੀ ਹਾਂ। ਇਹ ਹੈ ਮੇਰੀ ਕਥਾ ਕਹਾਣੀ। ਧਰਤੀ ਕਹਿੰਦੀ ਹੈ ਜੀ ਵੀ ਮੇਰੀ ਇਹੀ ਕਥਾ ਅਤੇ ਇਹੀ ਕਹਾਣੀ ਹੈ। ਮੈਂ ਸੂਰਜ ਦੀ ਬੇਟੀ ਰਾਣੀ, ਕਿ ਉਹ ਸੂਰਜ ਦੀ ਬੇਟੀ ਹੈ। ਆਖਣ ਲੋਕੀ ਧਰਤੀ ਮਾਂ, ਲੋਕ ਮੈਨੂੰ ਧਰਤੀ ਮਾਂ ਆਖਦੇ ਨੇ। ਪਰੰਤੂ ਮੈਂ ਤਾਂ ਰਹਿਣ ਬਸੇਰਾ ਹਾਂ, ਪਰ ਮੈਂ ਇੱਥੇ ਸਿਰਫ ਰਹਿਣ ਦਾ ਇੱਕ ਜ਼ਰੀਆ ਗਾ। ਮੇਰੇ ਉੱਪਰ ਲੋਕ ਸਿਰਫ ਰਹਿ ਸਕਦੇ ਨੇ, ਪਰ ਹਮੇਸ਼ਾ ਲਈ ਨਹੀਂ, ਕੋਈ ਵੀ ਸਦਾ ਲਈ ਮੇਰੇ ਉੱਪਰ ਨਹੀਂ ਰਹਿ ਸਕਦਾ। ਮੈਂ ਥੋੜ੍ਹੇ ਚਿਰ ਲਈ ਲੋਕਾਂ ਦੇ ਰਹਿਣ ਦੀ ਥਾਂ ਹਾਂ। ਕਵਿਤਾ ਵਿੱਚ ਧਰਤੀ ਆਪਦੇ ਬਾਰੇ ਦੱਸਦੀ ਹੈ, ਆਪਦੀ ਹੋਂਦ ਬਾਰੇ ਬਿਆਨ ਕਰਦੀ ਹੈ ਕਿ ਕਿਸ ਤਰ੍ਹਾਂ ਉਹਦੀ ਹੋਂਦ ਹੋਈ, ਵੀ ਉਹ ਸੂਰਜ ਤੋਂ ਪੈਦਾ ਹੋਈ, ਹਜ਼ਾਰਾਂ ਸਾਲ ਲੱਗ ਗਏ ਉਹਨੂੰ ਬਣਨ ਨੂੰ, ਠੀਕ ਹੈ ਜੀ, ਵੀ ਰਹਿਣ ਯੋਗ ਬਣਨ ਨੂੰ। ਪਹਿਲਾਂ ਉਹ ਇੱਕ ਗੈਸਾਂ ਦਾ ਗੋਲਾ ਸੀਗੀ, ਉਹ ਤੋਂ ਬਾਅਦ ਹੌਲੀ ਹੌਲੀ ਉਹ ਠੰਡੀ ਹੋਈ, ਵੀ ਉਹ ਸੂਰਜ ਦੇ ਦੁਆਲੇ ਘੁੰਮਦੀ ਆ। ਉਹਦੇ 'ਤੇ ਚਾਰ ਰੁੱਤਾਂ ਆਉਂਦੀਆਂ ਨੇ, ਗਰਮੀ, ਸਰਦੀ, ਮੀਂਹ, ਬਸੰਤ, ਠੀਕ ਹੈ ਜੀ। ਵੀ ਉਹ ਆਪਦੀ ਧੁਰੀ ਦੇ ਦੁਆਲੇ ਵੀ ਘੁੰਮਦੀ ਆ, ਜਿਸ ਕਰਕੇ ਦਿਨ ਅਤੇ ਰਾਤ ਨੇ ਜਿਹੜੇ ਬਣਦੇ ਨੇਗੇ। ਵੀ ਉਹਦੇ ਆਲੇ ਦੁਆਲੇ ਜਿਹੜਾ ਗੈਸਾਂ ਦਾ ਗੋਲਾ ਹੈ, ਠੀਕ ਹੈ ਜੀ, ਜਿਨ੍ਹਾਂ ਗੈਸਾਂ ਨੂੰ ਉਹ ਆਪਣੇ ਅੰਦਰ ਖਿੱਚ ਕੇ ਰੱਖਦੀ ਆ, ਉਹਨਾਂ ਨੂੰ ਫੈਲਣ ਨਹੀਂ ਦਿੰਦੀ ਬ੍ਰਹਿਮੰਡ ਦੇ ਵਿੱਚ। ਇਸ ਤਰ੍ਹਾਂ ਉਹ ਆਪਣੀ ਕਥਾ ਕਹਾਣੀ ਨੂੰ ਬਿਆਨ ਕਰਦੀ ਹੈ ਕਿ ਉਹ ਸੂਰਜ ਦੀ ਬੇਟੀ ਹੈ ਅਤੇ ਧ ਲੋਕ ਉਹਨੂੰ ਧਰਤੀ ਮਾਂ ਕਹਿੰਦੇ ਨੇ, ਪਰ ਉਹ ਸਿਰਫ ਲੋਕਾਂ ਦੇ ਰਹਿਣ ਦੀ ਜਗ੍ਹਾ ਹੈ, ਜਿਹਦੇ ਉੱਪਰ ਲੋਕ ਸਿਰਫ ਇੱਕ ਨਿਸ਼ਚਿਤ ਸਮੇਂ ਤੱਕ ਹੀ ਰਹਿ ਸਕਦਾ ਹੈ।